ਇਹ ਸਕੂਲ ਤੇ ਤੁਹਾਡਾ, ਪਰ ਤੁਹਾਡੀ ਡਿਊਟੀ ਨਹੀਂ ਨਾ, ਤੁਸੀਂ ਸਰਵ ਨਾ ਨਾ ਕਰੋ।
ਨਹੀਂ, ਉਹ ਬਹਿਰੇ ਲਾਏ ਨਾਲ
ਮੈਡਮ, ਬੱਚਿਆਂ ਨੂੰ ਕੱਲ੍ਹ ਹੀ ਲਾਇਆ ਹੋਇਆ ਜੀ ਤੁਸੀਂ।
ਦੋ ਬਹਿਰੇ ਲੱਗੇ ਆ।
ਫਿਰ ਆ ਬੱਚੇ ਵੇਖੋ ਸਰਵ ਕਰਨ ਤੇ ਲੱਗੇ ਹੋਏ ਆ, ਚੰਗੀ ਗੱਲ ਨਹੀਂ ਨਾ ਹੈਗੀ ਇਹ। ਆਹ ਸਰਕਾਰੀ ਸਕੂਲ ਆ ਜੀ ਤੇ ਵੇਟਰਾਂ ਦੀ ਜਗ੍ਹਾ ਬੱਚੇ ਕੰਮ ਕਰ ਰਹੇ ਆ। ਸਮਾਰਟ ਸਕੂਲ ਆ ਜੀ ਤੇ ਬੱਚਿਆਂ ਕੋਲ ਵੇਟਰਾਂ ਦਾ ਕੰਮ ਲਿਆ ਜਾ ਰਿਹਾ। ਸਰਕਾਰੀ ਸਮਾਰਟ ਸਕੂਲ ਸ਼੍ਰੀ ਗੋਇੰਦਵਾਲ ਸਾਹਿਬ ਜੀ, ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬੱਚਿਆਂ ਕੋਲੋਂ ਵੇਟਰ ਦਾ ਕੰਮ ਲਿਆ ਜਾ ਰਿਹਾ ਤੇ ਮੌਕੇ ਤੇ ਹੀ ਪਹੁੰਚੇ ਹਾਂ ਸਾਰੀ ਸਮੁੱਚੀ ਪ੍ਰੈਸ ਟੀਮ ਸ਼੍ਰੀ ਗੋਇੰਦਵਾਲ ਸਾਹਿਬ।
ਉਦਘਾਟਨ ਕਾਹਦਾ ਹੈਗਾ ਵੈਸੇ?
ਤੇ ਬੱਚਿਆਂ ਕੋਲ ਭਾਈ ਗੱਲ ਹੀ ਕੰਮ ਲਿਆ ਜਾ ਰਿਹਾ। ਬੱਚੇ ਲੋਕੀ ਮਾਂ ਪਿਓ ਪੜ੍ਹਾਉਣ ਨੂੰ ਭੇਜਦੇ ਕਿ ਇੱਥੇ ਵੇਟਰਾਂ ਦਾ ਕੰਮ ਲਿਆ ਜਾ ਰਿਹਾ ਉਹਨਾਂ ਕੋਲ?
ਇਹ ਨਹੀਂ ਉੱਥੇ ਜਾਣ ਡਿਆ ਭਾਜੀ, ਅਸੀਂ ਜਾਣ ਡਏ।
ਮੈਂ ਤੇ ਰਾਹ 'ਚ ਰੋਕਿਆ ਹੈ ਭੈਣ ਜੀ।
ਹਾਂਜੀ, ਉਹ ਉਹਦਾ ਇੱਥੇ ਇੱਥੋਂ ਅਸੀਂ ਫੜਨ ਡਏ ਸੀਗੇ, ਗਾੜੀ ਤਾਂ ਅਸੀਂ ਜਾਣ ਡਏ।
ਇਹ ਚੰਗੀ ਗੱਲ ਨਹੀਂ ਹੈਗੀ ਵੈਸੇ।
ਗਾੜੀ ਤਾਂ ਅਸੀਂ ਆਪ ਜਾਣ ਡਏ।
ਹੂੰ।
ਅਸੀਂ ਤੇ ਆਪ ਜਾਣ ਡਏ।
ਆਹ ਦੇਖੋ ਜੀ, ਬੱਚਿਆਂ ਦੀ ਪੜ੍ਹਾਈ ਛੁਡਾ ਕੇ ਤੇ ਸਮਾਗਮ ਦੇ ਵਿੱਚ ਬਿਠਾਇਆ ਗਿਆ ਆ। ਔਰ ਆਹ ਕਲਾਸ ਵੀ ਜਿਹੜੀ ਹੈ ਟੀਚਰ ਨਹੀਂ ਕੋਈ ਹੈਗਾ। ਅਸੀਂ ਇਹ ਨੈਗੇਟਿਵ ਪੱਖ ਨਹੀਂ ਵਿਖਾਉਣ ਆਏ, ਕਈਆਂ ਕਲਾਸਾਂ 'ਚ ਟੀਚਰ ਵੀ ਹੈਗੇ ਆ, ਪਰ ਜਿਹੜਾ ਇੱਥੇ ਬੱਚਿਆਂ ਕੋਲ ਵੇਟਰ ਦਾ ਕੰਮ ਲਿਆ ਜਾ ਰਿਹਾ ਉਹਦੀ ਅਸੀਂ ਨਿੰਦਿਆ ਕਰਦੇ ਆ। ਆਹ ਵੀ ਕਲਾਸਰੂਮ ਖਾਲੀ ਹੈ ਜੀ, ਠੀਕ ਹੈ, ਆਹ ਵੇਖ ਲਓ ਜੀ, ਇਹ ਵੀ ਖਾਲੀ ਹੈ ਔਰ ਇਹ ਵੀ ਖਾਲੀ ਹੈ। ਬੈਗ ਹੀ ਪਏ ਬੱਚਿਆਂ ਦੇ।
ਦੋਸ਼ ਨਹੀਂ ਲਾਇਆ ਜੇ ਅਸੀਂ ਆਏ ਆ, ਫਿਰ ਜਦੋਂ ਤੁਸੀਂ ਆ ਜਾਂਦੇ ਆ, ਮੈਂ ਵੀ ਕਹਿੰਦਾ ਕਿ ਰੌਣਕ ਮੇਲਾ ਕਰ ਲਿਆ ਕਰੋ, ਹੱਸ ਕੇ ਜਾਇਆ ਕਰੋ, ਵੇਖ ਲਿਆ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ।
ਔਰ ਆਹ ਵੀ ਕਲਾਸ ਜੀ।
ਸਾਡੇ ਅਗਲੇ ਸਭ ਤੋਂ ਵੱਡੀ ਲੋੜ ਇਹ ਹੈ ਕਿ ਜਿੱਥੇ ਜਿੱਥੇ ਕੱਚਾ ਥਾਂ ਵਾ, ਜਿੱਥੇ ਤੁਸੀਂ ਘਾਹ ਵਗੈਰਾ ਨਹੀਂ ਲਾਉਣਾ ਚਾਹੁੰਦੇ,
ਆਹ ਦੇਖੋ ਜੀ।
ਕੰਮ ਜਿਹੜਾ ਉਹ ਬਣਾਇਆ ਉੱਥੇ ਲੌਕਿੰਗ ਟਾਈ ਲੱਗੀ ਆ।
ਆਜੋ ਉੱਥੇ ਬੈਠੋ ਚੱਲ ਕੇ। ਕੋਈ ਨੀ ਭਾਜੀ, ਅੱਗੋਂ ਬੱਚੇ ਇੱਥੇ ਬੋਲਦੇ ਨਹੀਂ ਸਾਨੂੰ।
ਤੇ ਮੈਂ ਧੁੰਨਾ ਸਾਹਿਬ ਨੂੰ ਵੀ ਕਿਹਾ ਸੀਗਾ, ਇਹਨਾਂ ਨੇ ਮੇਰੀ ਗੱਲ ਪਹੁੰਚਾਈ ਆ, ਨਿਰਮਲ ਸਿੰਘ ਜੀ ਢੋਡੀ ਸਾਹਿਬ ਨੂੰ ਵੀ ਕਿਹਾ ਤੇ।
ਇਹ ਸਕੂਲ ਤੇ ਤੁਹਾਡਾ, ਪਰ ਤੁਹਾਡੀ ਡਿਊਟੀ ਨਹੀਂ ਨਾ, ਤੁਸੀਂ ਸਰਵ ਨਾ ਨਾ ਕਰੋ।
ਨਹੀਂ, ਉਹ ਬਹਿਰੇ ਲਾਏ ਨਾਲ
ਮੈਡਮ, ਬੱਚਿਆਂ ਨੂੰ ਕੱਲ੍ਹ ਹੀ ਲਾਇਆ ਹੋਇਆ ਜੀ ਤੁਸੀਂ।
ਦੋ ਬਹਿਰੇ ਲੱਗੇ ਆ।
ਫਿਰ ਆ ਬੱਚੇ ਵੇਖੋ ਸਰਵ ਕਰਨ ਤੇ ਲੱਗੇ ਹੋਏ ਆ।